ਤੁਸੀਂ ਦੇਖ ਰਹੇ ਹੋ ਸਾਡਾ ਨਿਊਜ਼ ਚੈਨਲ ਕਾਲਾ ਚਿੱਟਾ Punjab. ਤੁਹਾਨੂੰ ਅੱਜ ਅਸੀਂ ਦਿਖਾ ਰਹੇ ਹਾਂ ਕਿ 17 ਸੈਕਟਰ ਵਿੱਚ ਇੱਕ 4 ਮੰਜ਼ਿਲਾ ਇਮਾਰਤ ਦੇ ਅਚਾਨਕ ਡਿੱਗੀ ਹੈ। ਤੇ ਇਹ ਹਾਦਸਾ ਅੱਜ ਸਵੇਰੇ ਸਵੇਰੇ ਹੋਇਆ ਹੈ ਤੇ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ, ਕਿਉਂਕਿ ਪ੍ਰਸ਼ਾਸਨ ਨੇ ਪਹਿਲਾਂ ਹੀ ਇਸ ਨੂੰ ਖਾਲੀ ਕਰਵਾਇਆ ਹੋਇਆ ਸੀ। ਤੁਸੀਂ ਦੇਖ ਸਕਦੇ ਹੋ ਕਿ 4 ਮੰਜ਼ਿਲਾ ਇਮਾਰਤ ਪਿੱਲਰ ਕਮਜ਼ੋਰ ਹੋਣ ਕਾਰਨ ਸਵੇਰੇ ਸਵੇਰੇ ਡਿੱਗ ਗਈ ਹੈ। ਇਸ ਦੇ ਕਾਰਨ ਨਾਲ ਦੀ ਬਿਲਡਿੰਗਾਂ ਦਾ ਵੀ ਡਿੱਗਣ ਦਾ ਖਤਰਾ ਲੱਗਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਸੈਕਟਰ 17 ਦੇ ਵਿੱਚ ਅਸੀਂ ਮੌਜੂਦ ਹਾਂ। ਤੇ ਇਸ ਦੇ ਨਾਲ ਹੀ ਮਹਿਫਲ ਹੋਟਲ ਵੀ ਹੈ। ਇਸ ਬਿਲਡਿੰਗ ਦੀ ਖਸਤਾ ਹਾਲਤ ਦੇ ਕਾਰਨ ਪ੍ਰਸ਼ਾਸਨ ਨੇ ਇਸ ਨੂੰ ਖਾਲੀ ਕਰਵਾਇਆ ਹੋਇਆ ਸੀ। ਜੇਕਰ ਇਹ ਬਿਲਡਿੰਗ ਸਮੇਂ ਤੋਂ ਪਹਿਲਾਂ ਖਾਲੀ ਨਾ ਕਰਵਾਈ ਹੁੰਦੀ ਤਾਂ ਬਹੁਤ ਹੀ ਭਿਆਨਕ ਹਾਦਸਾ, ਕਿਸੇ ਵੀ ਜਾਨੀ ਨੁਕਸਾਨ ਹੋ ਸਕਦਾ।
ये अपने आप गिरी तोड़ी है।
नहीं, अपना
कौन सी बिल्डिंग?
होटल था ना यहाँ पे, महफिल पता नहीं गजल कोई ऐसा महफिल
कौन सा?
ਇਹ 17 ਸੈਕਟਰ ਦੀ ਘਟਨਾ ਹੈ।
या गजल कुछ ऐसा, मेरे ख्याल गजल है ना, महफिल आगे है शायद।
अपने आप कैसे गिरी?
नहीं, कमजोर होती है ना I think पहले से ही,
ਬਿਲਡਿੰਗ ਦੇ ਪਿੱਲਰ ਕਮਜ਼ੋਰ ਹੋਣ ਕਾਰਨ, ਖਸਤਾ ਹਾਲਤ ਹੋਣ ਕਾਰਨ ਇਹ ਬਿਲਡਿੰਗ ਡਿੱਗੀ ਹੈ।
पहले से ही बैरिकेडिंग करी हुई थी।
ਤੇ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਇਸ ਦੀ ਚੰਗੀ ਤਰ੍ਹਾਂ ਜਾਂਚ ਹੋਵੇ ਤੇ ਨਾਲ ਦੀ ਬਿਲਡਿੰਗਾਂ ਨੂੰ ਵੀ ਖਾਲੀ ਕਰਵਾਇਆ ਜਾਵੇ ਤਾਂ ਕਿ ਕੋਈ ਹੋਰ ਵੱਡਾ ਹਾਦਸਾ ਨਾ ਹੋ ਸਕੇ। ਨਵੇਂ ਅਪਡੇਟ ਜਾਣਨ ਲਈ ਦੇਖਦੇ ਰਹੋ ਸਾਡਾ ਚੈਨਲ ਕਾਲਾ ਚਿੱਟਾ Punjab.
ਕਾਲਾ Punjab.
ਪਿੱਛੇ ਕਿਆ ਹੋਇਆ, ਕੰਧ ਰਹਿ ਗਈ।